ਫੇਰੇ ਹੋਏ, ਵਿਆਹ ਹੋਇਆ ਤੇ 2 ਘੰਟਿਆਂ ਦੇ ਬਾਅਦ ਰਿਸ਼ਤਾ ਟੁੱਟ ਗਿਆ, ਤਲਾਕ ਤੱਕ ਗੱਲ ਪਹੁੰਚ ਗਈ ਹੈ। ਹੈਰਾਨ ਕਰ ਦਵੇਗਾ ਇਹ ਪੂਰਾ ਮਾਮਲਾ, ਜਿੱਥੇ ਕਿ ਇੱਕ ਪਵਿੱਤਰ ਰਿਸ਼ਤਾ ਵਿਆਹ, ਜਿਸ ਨੂੰ ਕਿ ਅੱਜ ਦੇ ਸਮੇਂ ਦੇ ਵਿੱਚ ਬਹੁਤ ਸਾਰੇ ਲੋਕਾਂ ਨੇ ਮਜ਼ਾਕ ਬਣਾ ਕੇ ਰੱਖਿਆ ਹੋਇਆ ਹੈ। ਫੇਰੇ ਹੋਏ ਨਹੀਂ ਕਿ 2 ਘੰਟੇ ਬਾਅਦ ਉਹ ਵਿਆਹ ਟੁੱਟ ਜਾਂਦਾ ਹੈ। ਆਖਿਰ ਅਜਿਹੀ ਕਿਹੜੀ ਵਜ੍ਹਾ ਸੀਗੀ ਕਿ ਇਹ ਵਿਆਹ 2 ਘੰਟਿਆਂ ਤੱਕ ਹੀ ਨਹੀਂ ਚੱਲਿਆ, ਜਿੱਥੇ ਪੂਰੇ ਸੱਤ ਜਨਮਾਂ ਦਾ ਕਿਹਾ ਜਾਂਦਾ ਹੈਗਾ ਕਿ ਰਿਸ਼ਤਾ ਹੁੰਦਾ ਹੈਗਾ ਸੱਤ ਜਨਮਾਂ ਦਾ, ਪਰ ਇੱਥੇ ਤਾਂ ਇੱਕ ਜਨਮ ਤਾਂ ਬਹੁਤ ਦੂਰ ਦੀ ਗੱਲ ਹੈ, 2 ਘੰਟੇ ਤੱਕ ਇਹ ਰਿਸ਼ਤਾ ਕਿਉਂ ਨਹੀਂ ਨਿਭਿਆ? ਆਖਿਰ ਕੀ ਹੈ ਇਸ ਦੇ ਪਿੱਛੇ ਦੀ ਵਜ੍ਹਾ? ਦਰਅਸਲ ਤੁਹਾਨੂੰ ਦੱਸ ਦਈਏ ਕਿ ਉੱਤਰ ਪ੍ਰਦੇਸ਼ ਦੇ ਮਥੁਰਾ ਦੇ ਵਿੱਚ ਇੱਕ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ, ਜਿੱਥੇ ਵਿਆਹ ਤੋਂ ਸਿਰਫ 2 ਘੰਟੇ ਬਾਅਦ ਹੀ ਲਾੜਾ ਲਾੜੀ ਦਾ ਰਿਸ਼ਤਾ ਟੁੱਟ ਗਿਆ। ਇਸ ਦੌਰਾਨ ਸਥਿਤੀ ਦੇ ਵਿੱਚ ਹੱਦ ਤੱਕ ਵਿਗੜ ਗਈ ਕਿ ਲਾੜੀ ਦੇ ਪਰਿਵਾਰ ਨੇ ਲਾੜੇ ਦੀ ਬੁਰੀ ਤਰੀਕੇ ਦੇ ਨਾਲ ਕੁੱਟਮਾਰ ਕੀਤੀ, ਉਸ ਦੇ ਕੱਪੜੇ ਤੱਕ ਪਾੜ ਦਿੱਤੇ। ਇਸ ਵਿਵਾਦ ਤੋਂ ਬਾਅਦ 2 ਲੱਖ ਰੁਪਏ ਲੈ ਕੇ ਦੋਵਾਂ ਧਿਰਾਂ ਦੇ ਵਿੱਚ ਸਮਝੌਤਾ ਹੋ ਗਿਆ। ਮਿਲੀ ਜਾਣਕਾਰੀ ਦੇ ਮੁਤਾਬਕ ਲਾੜਾ ਲਾੜੀ ਦਾ ਇਹ ਰਿਸ਼ਤਾ ਵੈਬਸਾਈਟ ਯਾਨੀ ਕਿ ਸੋਸ਼ਲ ਮੀਡੀਆ shaadi.com ਦੇ ਉੱਤੇ ਰਾਹੀਂ ਤੈਅ ਹੋਇਆ ਸੀਗਾ। ਲਾੜਾ ਅੰਕਿਤ ਵਰਮਾ ਮੂਲ ਰੂਪ ਦੇ ਵਿੱਚ ਕਾਨਪੁਰ ਦਾ ਰਹਿਣ ਵਾਲਾ ਸੀ, ਜੋ ਇਸ ਸਮੇਂ ਮਥੁਰਾ ਦੇ ਗਲੀ ਸੁਨਾਰਨ ਖੇਤਰ ਦੇ ਵਿੱਚ ਕਿਰਾਏ ਦੇ ਮਕਾਨ ਦੇ ਵਿੱਚ ਰਹਿੰਦਾ ਹੈ। ਉੱਥੇ ਹੀ ਲਾੜੀ ਦਾ ਪਰਿਵਾਰ ਪਿਛਲੇ 4 ਦਿਨਾਂ ਤੋਂ ਮਥੁਰਾ ਦੇ ਵਿੱਚ ਵਿਆਹ ਦੀਆਂ ਤਿਆਰੀਆਂ ਦੇ ਵਿੱਚ ਰੁੱਝਿਆ ਹੋਇਆ ਸੀ। ਵਿਆਹ ਦੀਆਂ ਰਸਮਾਂ ਪੂਰੀਆਂ ਹੋਣ ਤੋਂ ਬਾਅਦ ਜਦੋਂ ਲਾੜੀ ਨੂੰ ਗਹਿਣਿਆਂ ਦੇ ਨਾਲ ਸਜਾਉਣ ਦਾ ਸਮਾਂ ਆਇਆ ਤਾਂ ਵਿਵਾਦ ਸ਼ੁਰੂ ਹੋ ਗਿਆ। ਦੋਸ਼ ਇਹ ਲੱਗੇ ਕਿ ਲਾੜੇ ਦੇ ਪੱਖ ਨੇ ਗਹਿਣੇ ਨਹੀਂ ਦਿੱਤੇ, ਜਿਸ ਕਾਰਨ ਗਰਮਾ-ਗਰਮ ਬਹਿਸ ਹੋ ਗਈ। ਇਸ ਦੌਰਾਨ ਲਾੜੀ ਦੇ ਪਰਿਵਾਰ ਨੇ ਕਿਹਾ ਹੈ ਕਿ ਅੰਕਿਤ ਵਰਮਾ ਨੇ ਵਿਆਹ ਤੋਂ ਪਹਿਲਾਂ ਇੱਕ ਘਰ ਅਤੇ ਇੱਕ ਚੰਗੀ ਨੌਕਰੀ ਹੋਣ ਦਾ ਦਾਅਵਾ ਕੀਤਾ ਸੀ, ਜੋ ਬਾਅਦ ਦੇ ਵਿੱਚ ਝੂਠ ਸਾਬਤ ਹੋਇਆ। ਜਦੋਂ ਲਾੜੀ ਦੇ ਪਰਿਵਾਰ ਨੇ ਸਥਿਤੀ ਦੇ ਉੱਤੇ ਸਵਾਲ ਉਠਾਇਆ ਤਾਂ ਦੋਵਾਂ ਪਰਿਵਾਰਾਂ ਦੇ ਵਿਚਕਾਰ ਝਗੜਾ ਵੱਧ ਗਿਆ, ਜਿਸ ਕਾਰਨ ਮਾਹੌਲ ਖਰਾਬ ਹੋ ਗਿਆ। ਗੁੱਸੇ ਦੇ ਵਿੱਚ ਲਾੜੀ ਦੇ ਪਰਿਵਾਰ ਨੇ ਲਾੜੇ ਨੂੰ ਬੰਧਕ ਬਣਾ ਲਿਆ। ਗੈਸਟ ਹਾਊਸ ਦੇ ਵਿੱਚ ਹੰਗਾਮਾ ਕਰਦੇ ਹੋਏ ਲਾੜੇ ਦੇ ਕੱਪੜੇ ਤੱਕ ਪਾੜ ਦਿੱਤੇ। ਗੈਸਟ ਹਾਊਸ ਦੇ ਮਾਲਕ ਦੇ ਅਨੁਸਾਰ ਜੋ ਕਿ ਲਾੜੇ ਨੇ ਗੈਸਟ ਹਾਊਸ ਦੀ ਬੁਕਿੰਗ ਕਰਵਾਈ ਸੀ, ਪਰ ਲੜਾਈ ਸ਼ਾਇਦ ਕਿਤੇ ਹੋਰ ਸ਼ੁਰੂ ਹੋ ਗਈ। ਤਾਂ ਸਾਰੀ ਰਾਤ ਪੁਲਿਸ ਬੁਲਾਉਣ ਬਾਰੇ ਚਰਚਾ ਹੁੰਦੀ ਰਹੀ, ਪਰ ਦੋਵਾਂ ਧਿਰਾਂ ਨੇ ਆਪਸੀ ਸਹਿਮਤੀ ਨਾਲ ਮਾਮਲਾ ਸੁਲਝਾਉਣ ਦਾ ਫੈਸਲਾ ਕੀਤਾ। ਲਾੜੇ ਦੇ ਭਰਾਵਾਂ ਨੇ ਸਥਿਤੀ ਨੂੰ ਸੁਲਝਾਉਣ ਦੀ ਕੋਸ਼ਿਸ਼ ਕੀਤੀ ਅਤੇ ਅੰਤ ਦੇ ਵਿੱਚ 2 ਲੱਖ ਰੁਪਏ ਨਗਦ ਦੇ ਕੇ ਸਮਝੌਤਾ ਹੋ ਗਿਆ ਤੇ ਇਸ ਦੇ ਨਾਲ ਵਿਆਹ ਤੋਂ ਸਿਰਫ 2 ਘੰਟੇ ਬਾਅਦ ਹੀ ਰਿਸ਼ਤਾ ਖਤਮ ਵੀ ਹੋ ਗਿਆ। ਫੇਰੇ ਹੋਏ, ਵਿਆਹ ਹੋਇਆ ਤੇ 2 ਘੰਟਿਆਂ ਦੇ ਬਾਅਦ ਰਿਸ਼ਤਾ ਟੁੱਟ ਗਿਆ, ਤਲਾਕ ਤੱਕ ਗੱਲ ਪਹੁੰਚ ਗਈ ਹੈ। ਹੈਰਾਨ ਕਰ ਦਵੇਗਾ ਇਹ ਪੂਰਾ ਮਾਮਲਾ, ਜਿੱਥੇ ਕਿ ਇੱਕ ਪਵਿੱਤਰ ਰਿਸ਼ਤਾ ਵਿਆਹ, ਜਿਸ ਨੂੰ ਕਿ ਅੱਜ ਦੇ ਸਮੇਂ ਦੇ ਵਿੱਚ ਬਹੁਤ ਸਾਰੇ ਲੋਕਾਂ ਨੇ ਮਜ਼ਾਕ ਬਣਾ ਕੇ ਰੱਖਿਆ ਹੋਇਆ ਹੈ। ਫੇਰੇ ਹੋਏ ਨਹੀਂ ਕਿ 2 ਘੰਟੇ ਬਾਅਦ ਉਹ ਵਿਆਹ ਟੁੱਟ ਜਾਂਦਾ ਹੈ। ਆਖਿਰ ਅਜਿਹੀ ਕਿਹੜੀ ਵਜ੍ਹਾ ਸੀਗੀ ਕਿ ਇਹ ਵਿਆਹ 2 ਘੰਟਿਆਂ ਤੱਕ ਹੀ ਨਹੀਂ ਚੱਲਿਆ, ਜਿੱਥੇ ਪੂਰੇ ਸੱਤ ਜਨਮਾਂ ਦਾ ਕਿਹਾ ਜਾਂਦਾ ਹੈਗਾ ਕਿ ਰਿਸ਼ਤਾ ਹੁੰਦਾ ਹੈਗਾ ਸੱਤ ਜਨਮਾਂ ਦਾ, ਪਰ ਇੱਥੇ ਤਾਂ ਇੱਕ ਜਨਮ ਤਾਂ ਬਹੁਤ ਦੂਰ ਦੀ ਗੱਲ ਹੈ, 2 ਘੰਟੇ ਤੱਕ ਇਹ ਰਿਸ਼ਤਾ ਕਿਉਂ ਨਹੀਂ ਨਿਭਿਆ? ਆਖਿਰ ਕੀ ਹੈ ਇਸ ਦੇ ਪਿੱਛੇ ਦੀ ਵਜ੍ਹਾ? ਦਰਅਸਲ ਤੁਹਾਨੂੰ ਦੱਸ ਦਈਏ ਕਿ ਉੱਤਰ ਪ੍ਰਦੇਸ਼ ਦੇ ਮਥੁਰਾ ਦੇ ਵਿੱਚ ਇੱਕ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ, ਜਿੱਥੇ ਵਿਆਹ ਤੋਂ ਸਿਰਫ 2 ਘੰਟੇ ਬਾਅਦ ਹੀ ਲਾੜਾ ਲਾੜੀ ਦਾ ਰਿਸ਼ਤਾ ਟੁੱਟ ਗਿਆ। ਇਸ ਦੌਰਾਨ ਸਥਿਤੀ ਦੇ ਵਿੱਚ ਹੱਦ ਤੱਕ ਵਿਗੜ ਗਈ ਕਿ ਲਾੜੀ ਦੇ ਪਰਿਵਾਰ ਨੇ ਲਾੜੇ ਦੀ ਬੁਰੀ ਤਰੀਕੇ ਦੇ ਨਾਲ ਕੁੱਟਮਾਰ ਕੀਤੀ, ਉਸ ਦੇ ਕੱਪੜੇ ਤੱਕ ਪਾੜ ਦਿੱਤੇ। ਇਸ ਵਿਵਾਦ ਤੋਂ ਬਾਅਦ 2 ਲੱਖ ਰੁਪਏ ਲੈ ਕੇ ਦੋਵਾਂ ਧਿਰਾਂ ਦੇ ਵਿੱਚ ਸਮਝੌਤਾ ਹੋ ਗਿਆ। ਮਿਲੀ ਜਾਣਕਾਰੀ ਦੇ ਮੁਤਾਬਕ ਲਾੜਾ ਲਾੜੀ ਦਾ ਇਹ ਰਿਸ਼ਤਾ ਵੈਬਸਾਈਟ ਯਾਨੀ ਕਿ ਸੋਸ਼ਲ ਮੀਡੀਆ shaadi.com ਦੇ ਉੱਤੇ ਰਾਹੀਂ ਤੈਅ ਹੋਇਆ ਸੀਗਾ। ਲਾੜਾ ਅੰਕਿਤ ਵਰਮਾ ਮੂਲ ਰੂਪ ਦੇ ਵਿੱਚ ਕਾਨਪੁਰ ਦਾ ਰਹਿਣ ਵਾਲਾ ਸੀ, ਜੋ ਇਸ ਸਮੇਂ ਮਥੁਰਾ ਦੇ ਗਲੀ ਸੁਨਾਰਨ ਖੇਤਰ ਦੇ ਵਿੱਚ ਕਿਰਾਏ ਦੇ ਮਕਾਨ ਦੇ ਵਿੱਚ ਰਹਿੰਦਾ ਹੈ। ਉੱਥੇ ਹੀ ਲਾੜੀ ਦਾ ਪਰਿਵਾਰ ਪਿਛਲੇ 4 ਦਿਨਾਂ ਤੋਂ ਮਥੁਰਾ ਦੇ ਵਿੱਚ ਵਿਆਹ ਦੀਆਂ ਤਿਆਰੀਆਂ ਦੇ ਵਿੱਚ ਰੁੱਝਿਆ ਹੋਇਆ ਸੀ। ਵਿਆਹ ਦੀਆਂ ਰਸਮਾਂ ਪੂਰੀਆਂ ਹੋਣ ਤੋਂ ਬਾਅਦ ਜਦੋਂ ਲਾੜੀ ਨੂੰ ਗਹਿਣਿਆਂ ਦੇ ਨਾਲ ਸਜਾਉਣ ਦਾ ਸਮਾਂ ਆਇਆ ਤਾਂ ਵਿਵਾਦ ਸ਼ੁਰੂ ਹੋ ਗਿਆ। ਦੋਸ਼ ਇਹ ਲੱਗੇ ਕਿ ਲਾੜੇ ਦੇ ਪੱਖ ਨੇ ਗਹਿਣੇ ਨਹੀਂ ਦਿੱਤੇ, ਜਿਸ ਕਾਰਨ ਗਰਮਾ ਗਰਮ ਬਹਿਸ ਹੋ ਗਈ। ਇਸ ਦੌਰਾਨ ਲਾੜੀ ਦੇ ਪਰਿਵਾਰ ਨੇ ਕਿਹਾ ਹੈ ਕਿ ਅੰਕਿਤ ਵਰਮਾ ਨੇ ਵਿਆਹ ਤੋਂ ਪਹਿਲਾਂ ਇੱਕ ਘਰ ਅਤੇ ਇੱਕ ਚੰਗੀ ਨੌਕਰੀ ਹੋਣ ਦਾ ਦਾਅਵਾ ਕੀਤਾ ਸੀ, ਜੋ ਬਾਅਦ ਦੇ ਵਿੱਚ ਝੂਠ ਸਾਬਤ ਹੋਇਆ। ਜਦੋਂ ਲਾੜੀ ਦੇ ਪਰਿਵਾਰ ਨੇ ਸਥਿਤੀ ਦੇ ਉੱਤੇ ਸਵਾਲ ਉਠਾਇਆ ਤਾਂ ਦੋਵਾਂ ਪਰਿਵਾਰਾਂ ਦੇ ਵਿਚਕਾਰ ਝਗੜਾ ਵੱਧ ਗਿਆ, ਜਿਸ ਕਾਰਨ ਮਾਹੌਲ ਖਰਾਬ ਹੋ ਗਿਆ। ਗੁੱਸੇ ਦੇ ਵਿੱਚ ਲਾੜੀ ਦੇ ਪਰਿਵਾਰ ਨੇ ਲਾੜੇ ਨੂੰ ਬੰਧਕ ਬਣਾ ਲਿਆ। ਗੈਸਟ ਹਾਊਸ ਦੇ ਵਿੱਚ ਹੰਗਾਮਾ ਕਰਦੇ ਹੋਏ ਲਾੜੇ ਦੇ ਕੱਪੜੇ ਤੱਕ ਪਾੜ ਦਿੱਤੇ। ਗੈਸਟ ਹਾਊਸ ਦੇ ਮਾਲਕ ਦੇ ਅਨੁਸਾਰ ਜੋ ਕਿ ਲਾੜੇ ਨੇ ਗੈਸਟ ਹਾਊਸ ਦੀ ਬੁਕਿੰਗ ਕਰਵਾਈ ਸੀ, ਪਰ ਲੜਾਈ ਸ਼ਾਇਦ ਕਿਤੇ ਹੋਰ ਸ਼ੁਰੂ ਹੋ ਗਈ। ਤਾਂ ਸਾਰੀ ਰਾਤ ਪੁਲਿਸ ਬੁਲਾਉਣ ਬਾਰੇ ਚਰਚਾ ਹੁੰਦੀ ਰਹੀ, ਪਰ ਦੋਵਾਂ ਧਿਰਾਂ ਨੇ ਆਪਸੀ ਸਹਿਮਤੀ ਨਾਲ ਮਾਮਲਾ ਸੁਲਝਾਉਣ ਦਾ ਫੈਸਲਾ ਕੀਤਾ। ਲਾੜੇ ਦੇ ਭਰਾਵਾਂ ਨੇ ਸਥਿਤੀ ਨੂੰ ਸੁਲਝਾਉਣ ਦੀ ਕੋਸ਼ਿਸ਼ ਕੀਤੀ ਅਤੇ ਅੰਤ ਦੇ ਵਿੱਚ 2 ਲੱਖ ਰੁਪਏ ਨਗਦ ਦੇ ਕੇ ਸਮਝੌਤਾ ਹੋ ਗਿਆ ਤੇ ਇਸ ਦੇ ਨਾਲ ਵਿਆਹ ਤੋਂ ਸਿਰਫ 2 ਘੰਟੇ ਬਾਅਦ ਹੀ ਰਿਸ਼ਤਾ ਖਤਮ ਵੀ ਹੋ ਗਿਆ।